ਤੇਰਾ ਦੰਦ ਆ, ਮੈਂ ਕਿਉਂ ਖੋਲਾਂ? ਖਬਰਾਂ ਕਿੰਨੇ ਕੁ ਤਾਂ ਇਹਦੇ ਨਾਲ ਗੰਦ ਗੰਦ ਕਰਦਾ ਹੋਊਗਾ।
ਓਏ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ 'ਚ ਸਵਾਗਤ ਆ ਜੀ। ਅੱਜ ਅਸੀਂ ਤੁਹਾਨੂੰ ਉਹ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਬੰਦੇ ਦਾ ਰਾਤ ਨੂੰ ਕੋਈ ਦੰਦ ਚੋਰੀ ਕਰਕੇ ਲੈ ਗਿਆ। ਦਿਖਾਇਓ ਜੀ ਆਪਣਾ ਦੰਦ ਕੌਣ ਲੈ ਗਿਆ। ਆਹ ਦੇਖੋ, ਇਹ ਸੂਰਜ ਨੂੰ ਸੂਰਜ ਨੂੰ ਦੇਤਾ ਇਹਨੇ ਦੰਦ।
ਸੂਰਜ ਨੂੰ ਦੇਤਾ ਕਹਿ, ਸੂਰਜ ਨੂੰ, ਸੂਰਜ ਨੂੰ ਦੇਤਾ।
ਡੱਬੀ ਚ ਪਾ ਕੇ ਰੱਖਾਂ, ਮੈਂ ਦੇਖਾਂ।
ਡੱਬੀ ਡੱਬੀ 'ਚ ਪਾ ਕੇ ਰੱਖੀ ਬੈਠਾ ਦੰਦ। ਕਿਹੜੇ ਕਿਹੜੇ ਡੱਬੀ 'ਚ ਪਾ ਕੇ ਦ- ਦੰਦ ਸਾਂਭਦੇ ਰਹੇ ਨੇ, ਦੱਸਿਓ ਕਮੈਂਟ ਕਰਕੇ, ਠੀਕ ਆ ਮਿੱਤਰੋ। ਤੇ ਉਹ ਚੱਲਿਆ, ਕਿੱਧਰ ਜਾਣਾ?
ਦਿਖਾ ਦੇ ਦੰਦ ਸਾਹਮਣੇ।
ਕਿੱਧਰ ਭੱਗ ਗਿਆ ਲੈਣਾ ਦੰਦ ਲੈ ਕੇ ਆਇਆ।
ਆ
ਇੱਕ ਮਿੰਟ ਖੜੋ ਯਾਰ, ਡੱਬੀ 'ਚ ਦੰਦ ਪਈ ਬੈਠਾ, ਉਹ ਲਈ ਆਉਂਦਾ।
ਪਤਾ ਨੀ ਕਿੱਥੇ ਧਰਿਆ ਆ ਲੈ ਦੁਪੱਟਾ ਕਿੱਥੇ ਧਰਿਆ।
ਦਿਖਾਈ ਓਏ, ਕਿ ਡੱਬੀ 'ਚ ਦਿਖਾ ਦੇ ਦੰਦ।
ਆ ਡੱਬੀ ਚ ਖੋਲ ਖੋਲ।
ਤੂੰ ਖੋਲ ਯਾਰ, ਤੇਰਾ ਦੰਦ ਆ, ਮੈਂ ਕਿਉਂ ਖੋਲਾਂ? ਖਬਰਾਂ ਕਿੰਨੇ ਕੁ ਤਾਂ ਇਹਦੇ ਨਾਲ ਗੰਦ ਗੰਦ ਕਰਦਾ ਹੋਊਗਾ।
ਓਏ।
ਆਹ ਦੰਦ ਇਹਦਾ ਵਿਚਾਲੇ ਦਾ ਉੱਡ ਗਿਆ। ਜੇ ਕਿਸੇ ਲਵੇ ਕਿਸੇ ਮੱਝ ਜਾਂ ਕੱਟੀ ਦਾ ਸਾਨੂੰ ਪੁੰਨ ਕਰ ਸਕਦਾ, ਇਹਦੇ ਲਵਾ ਦਾਂਗੇ, ਠੀਕ ਹੈ ਜੀ। ਮੱਝ ਕੱਟੀ ਦਾ ਲਾ ਦਈਏ।
ਖੋਲਾ ਨਹੀਂ, ਖੋਲ।
ਖੋਲ।
ਨਵਾਂ ਖੋਲਾ, ਲੈ ਖੋਲਾ,
ਪਹਿਲਾਂ ਵਾਲਾ ਦੰਦ ਕਿੱਥੇ ਜਿਹੜਾ ਇੱਕ ਪਹਿਲਾਂ ਨਿਕਲੇ ਸੀ? ਆਏ ਇਹ ਦੋ, ਇੱਕ ਤਾਂ ਨਵਾਂ ਆ ਗਿਆ।
ਲੈ ਮੈਂ ਖੋਲਾਂ।
ਬੀਬੀ ਖੋਲੀ।
ਹੂੰ। ਇਹ ਦੰਦ ਦਿਖਾ ਰਿਹਾ ਤੁਹਾਨੂੰ ਥੋੜੇ ਟਾਈਮ ਦੇ ਵਿੱਚ। ਦੰਦ ਤਾਂ ਲੋਕ ਵੀ ਦਿਖਾਉਂਦੇ ਨੇ, ਪਰ ਇਹ ਸਾਡਾ ਦੰਦ ਲੈਂਦਾ ਹੀ ਆ। ਇਹ ਦੰਦ ਜਿਹਾ ਖਾਸਾ ਰੱਖਦਾ। ਕਿੱਥੇ ਆ ਦੰਦ ਬਾਈ? ਆਹ ਦੰਦ ਹੈ, ਇਹ ਅਸੀਂ ਸੇਲ ਕਰਨਾ ਜੀ। ਕਿਸੇ ਨੇ ਦੰਦ ਲੈਣਾ ਹੋਵੇ ਅਸੀਂ ਵੇਚ ਦਾਂਗੇ। ਕਿੰਨੇ ਦਾ ਵੇਚਣਾ?
ਪੁੰਨ ਕਰਦਾ ਏ।
ਹਾਂ,
ਅ ਦੋ ਲੱਖ ਕਰੋੜ।
ਦੋ ਲੱਖ ਕਰੋੜ ਦਾ, ਦੋ ਲੱਖ।
ਆ ਦੇਖੋ ਜੀ, ਇੱਥੇ ਚੱਟ, ਇੱਥੇ ਸੱਟ ਵੱਜੀ ਹੋਈ ਹੈ, ਦੇਖੋ।
ਆਹ ਦੰਦ ਤੇ ਸੱਟ ਵੀ ਵੱਜੀ ਹੋਈ ਹੈ,
ਹਾਂ, ਦੋ ਫੱਟਾਂ ਨੇ।
ਦੋ ਸੱਟਾਂ ਦੰਦ ਤੇ ਲੱਗੀਆਂ। ਪਹਿਲਾਂ ਦੱਸ ਦਿੰਦੇ, ਜੇ ਤੁਸੀਂ ਦੰਦ ਲੈਣਾ ਤਾਂ ਦੰਦ ਤੇ ਸੱਟ ਲੱਗੀ ਹੋਈ ਆ, ਦੋ ਥਾਵੇਂ ਤੇ ਸੱਟ ਲੱਗੀ ਹੋਈ ਆ, ਇੱਕ ਥਾਵੇਂ ਟਾਂਕੇ ਲੱਗੇ ਨੇ, ਇੱਕ ਥਾਵੇਂ ਊਂ ਜ਼ਖਮੀ ਆ ਘਰੇਲੂ। ਤੇ ਦੰਦ ਜੇ ਕਿਸੇ ਨੇ ਕਿਸੇ ਗਾਈ ਮੱਝ ਦਾ ਸੁੱਟ ਲਵੇ ਵਾਧੂ ਆ, ਤਾਂ ਅਸੀਂ ਆਪਣੇ ਫਤਿਹ ਦੇ ਲਵਾ ਦਾਂਗੇ, ਠੀਕ ਹੈ ਜੀ। ਫਤਿਹ ਦੇ ਵਿਚਾਲੋਂ ਦੰਦ ਨਿਕਲ ਗਿਆ, ਬੋਲਾ ਜਿਹਾ ਹੋ ਗਿਆ, ਇਹ ਭੈੜਾ ਜਿਹਾ ਲੱਗਦਾ, ਨਾਰ ਨਾਰ ਨਿਕਲ ਗਏ।
ਅਸੀਂ ਤੇ ਲਵਾ ਦਾਂਗੇ।
ਉਹ ਉਹ ਨਹੀਂ ਜੜਦਾ ਇਹ, ਉਹ ਕਾਹਨੂੰ।
ਨਵੇਂ ਆਉਣਗੇ ਨਵੇਂ।
ਨਾ ਨਾ, ਐਂ ਦੇਖੋ ਕਿੰਨਾ ਸੋਹਣਾ ਲੱਗਦਾ ਸੀ। ਇਹਦਾ ਹੁਣ ਟੁੱਟ ਗਿਆ ਵੀਰੇ, ਇਹਦਾ ਕੋਈ ਕੰਮ ਤਾਂ ਨਹੀਂ ਹੈਗਾ। ਤਾਂ ਤੂੰ ਖਾਲੀ ਖੂਲੀ ਛੱਡ ਦੇ। ਚੰਦ ਮਾਮਾ ਕਾ ਨਵਾਂ ਦੰਦ ਦੇ ਕੋਠੇ ਛੱਡ ਦੇ, ਗੋਹੇ ਚ ਲਪੇਟ
ਪੁਰਾਣਾ ਲੈ ਜਾ, ਨਵਾਂ ਦੇ ਜਾ, ਐਂ ਕਹਿੰਦੇ ਹੁੰਦੇ।
ਲੈ ਵੀ, ਠੀਕ ਆ। ਦੰਦ ਤਾਂ ਤੁਸੀਂ ਦੇਖੇ ਨੇ, ਪਰ ਆਹ ਉਹ ਨਾ ਨਾ ਹੁਣ ਨਾ ਛੇੜ ਯਾਰ, ਦ- ਦੁਬਾਰੇ ਫੇਰ ਨਵਾਂ ਆਊਗਾ।
ਐਂ ਕਹਿੰਦੇ ਹਟ ਜਾ ਧਰ ਦੇ ਬਸ। ਹੁਣ ਮੈਂ ਨੀ ਛੇੜ, ਹੁਣ ਤਾਂ ਨਵਾਂ ਆਊਗਾ ਤੇਰੇ।
ਹੁਣ ਤਾਂ ਦੰਦ ਬਾਬਾ ਹੁਣ ਹੁਣ ਨਹੀਂ ਲੱਗਦਾ ਹੈਗਾ ਇਹ, ਭੁੱਲ ਜਾ ਤੂੰ ਵੀਰੇ, ਹੁਣ ਹੁਣ ਨਹੀਂ ਲੱਗ, ਹੁਣ ਨਹੀਂ ਲੱਗਦਾ।
ਹਾਂ ਹਾਂ, ਹੁਣ ਤਾਂ ਮੈਂ ਇਹਨੂੰ ਤੱਕੇ ਥੱਲੇ ਰੱਖੂੰਗਾ, ਫਿਰ ਮੇਰੇ ਕੋਲ।
ਹੈਂ।